ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਆ। ਚਲੋ ਜੀ, ਆਪਾਂ ਬਣਾਉਣੇ ਹੈਗੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਚਲੋ ਜੀ, ਆਪਾਂ ਚੀਰਦੇ ਸੀ ਸਬਜ਼ੀ। ਆਪਾਂ ਅੱਜ ਲਿਆਂਦੇ ਨੇ ਤੋਰੀਆਂ ਰਾਜਵਿੰਦਰ ਚੋਂ, ਉਹਨਾਂ ਦੀ ਤੋਰੀਆਂ ਲੱਗੀਆਂ ਹੋਈਆਂ ਸੀ। ਤੋਰੀਆਂ ਤੋੜਦੇ ਹਾਂ। ਤੋਰੀਆਂ ਮੈਂ ਪਹਿਲਾਂ ਕੱਟ ਕੇ ਆਪਾਂ ਹੁਣ ਲਸਣ ਗੰਢਾ ਕੱਟ ਦਿਆਂਗੇ। ਤੇ ਮੀਂਹ ਅੱਜ ਸਾਰਾ ਦਿਨ ਹੀ ਪਈ ਗਿਆ, ਕਿਣ ਮਿਣ ਪਾਣੀ ਹੋਈ ਪਈ ਅੱਜ ਤਾਂ ਸਾਰਾ ਦਿਨ। ਮੌਸਮ ਸਾਰਾ ਦਿਨ ਆਏ ਮੀਂਹ ਮਿੰਟ 'ਚ ਹੀ ਆ ਜੇ, ਮਿੰਟ 'ਚ ਹੀ ਹਟ ਜਾਂਦਾ ਹੈਗਾ। ਕੱਪੜਿਆਂ ਦਾ ਇੱਧਰ ਖੰਡਿਆਰ ਕਰਿਆ ਸੀ, ਤੈਹਾਂ ਮਾਰਨ ਵਾਲੀ ਨੇ, ਅਲਮਾਰੀ ਸਮਾਰਨ ਵਾਲੀ ਆ। ਜਦੋਂ ਚੱਕਦੇ ਨੇ ਕੱਪੜੇ ਉਧਰ ਉਧਰ ਹੀ ਚੱਕ ਚੱਕ ਕਰਕੇ ਸੁੱਟ ਦਿੰਦੇ ਆ। ਹੁਣ ਅਲਮਾਰੀ ਸਮਾਰਨ ਵਾਲੀ ਆ। ਕੀ ਹੋ ਗਿਆ? ਕੀ ਹੋ ਗਿਆ?
ਦਰਦ।
ਕੱਲ ਨੂੰ ਦਵਾਈ ਲੈ ਕੇ ਆਈ। ਕੱਲ ਨੂੰ ਤੇ ਡੈਡੀ ਘਰੇ ਹੀ ਹੋਊਗਾ। ਸੁਨਾਮ ਤੋਂ ਉਸੇ ਤੇ ਲਿਆਈ ਦਵਾਈ।
ਉਸੇ ਤੋਂ ਨਹੀਂ ਮੈਂ ਲਿਆਉਂਦੀ ਹੈਗੀ।
ਹਾਂ।
ਉਹੀ ਉਹ ਤਾਂ ਬੁੜੇ ਜਿਹੇ ਨੂੰ ਕੀ ਦਿੰਦਾ ਗਾ, ਹੁਣ ਅੰਨਾ ਜਿਹਾ ਤਾਂ ਹੈਗਾ ਤੀ ਉਦਣ।
ਕਹਿੰਦੀ ਅੰਨਾ ਜਿਹਾ ਤਾਂ ਹੈਗਾ ਤੀ, ਦਵਾਈ ਤਾਂ ਉਹ ਇੰਨੀ ਵਧੀਆ ਦਿੰਦਾ ਹੈਗਾ।
ਮੈਨੂੰ ਨਹੀਂ ਵਧੀਆ ਲੱਗਿਆ ਉਹ। ਉਹੀ ਸੀਗਾ, ਦੇਖਿਆ ਨਹੀਂ ਕਰਿਆ ਨਹੀਂ ਹੈਗਾ। ਹਜੇ ਜਿਹਨੇ ਪਹਿਲਾਂ ਉਦਣ ਦਵਾਈ ਦਿੱਤੀ ਸੀ, ਕਹਿੰਦਾ ਸੀ ਵੀ ਬਾਅਦ 'ਚੋਂ ਟੈਸਟ ਕਰਕੇ ਜਾਂ ਫਿਰ ਖੂਨ ਟੈਸਟ ਕਰਕੇ ਦੇ ਦਾਂਗੇ। ਉਹਨੇ ਹਜੇ ਵਧੀਆ ਦੇ ਦਿੱਤੀ, ਉਦਣ ਵਾਲੇ ਨੂੰ ਤਾਂ ਕੁਛ ਨਹੀਂ ਪਤਾ ਤੇ ਚੱਕ ਕੇ ਊਂ ਗੋਲੀਆਂ ਜਿਹੀਆਂ ਫੜਾਈ ਗਿਆ।
ਦਵਾਈ ਵੀ ਤੂੰ ਆਹ ਲੈਂਦੀ ਨਹੀਂ ਹੈਗੀ। ਪੀਤੀ ਉਹ ਸ਼ੀਸ਼ੀ ਹਜੇ ਤਾਂ ਉਹ ਪਈ ਹੈਗੀ ਤੇਰੀ। ਥੋੜੀ ਜਿਹੀ ਲੈਤੀ ਹੈ ਕਿ ਫਿਰ ਛੱਡ ਦੇਣੀ ਹੁੰਦੀ ਹੈ, ਜਦੋਂ ਠੀਕ ਹੋ ਜਾਣੀ ਮਾੜੀ ਜਿਹੀ, ਉਦੋਂ ਕਹਿ ਦੇਣੀ ਵੀ ਬਸ ਠੀਕ ਆ, ਮੈਂ ਹੁਣ ਛੱਡਤੀ ਦਵਾਈ। ਦਵਾਈ ਪੂਰੀ ਲਿਆ ਕਰ, ਨਹੀਂ ਫਿਰ ਮਿਰਚ ਵਾਲਾ, ਮਿਰਚ ਵਾਲਾ। ਕਮੈਂਟ ਆ ਰਹੇ ਤੇ ਹਨਾ ਵੀ ਰਾਜ ਨਾਲ ਕੀ ਰਿਸ਼ਤੇਦਾਰੀ ਆ। ਰਾਜ ਨਾਲ ਰਿਸ਼ਤੇਦਾਰੀ ਹੈ ਜੀ, ਅਸੀਂ ਮਾਮੇ ਭੂਆ ਦੀਆਂ ਕੁੜੀਆਂ, ਸਕੀ ਮੇਰੇ ਮਾਮੇ ਦੀ ਕੁੜੀ ਹੈਗੀ ਰਾਜ। ਤੇ ਮੇਰੀ ਵਿਚੋਲਣ ਵੀ ਆ, ਵਿਚੋਲੇ ਵੀ ਮੇਰੇ ਉਹੀ ਨੇ, ਰਾਜ ਭੈਣ ਵਿਚੋਲਣ ਆ। ਮਾਮੇ ਭੂਆ ਦੀ ਅਸੀਂ ਕੁੜੀਆਂ, ਇਹ ਮਾਮੇ ਭੂਆ ਦੇ ਮੁੰਡੇ ਨੇ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਤੁਹਾਡੀ ਨਣਦ ਤੁਹਾਡੇ ਕੋਲ ਨਹੀਂ ਆਉਂਦੀ। ਭੈਣ, ਉਹਦਾ ਇੱਕ ਦਾ ਤਾਂ ਵੀ ਆਪਰੇਸ਼ਨ ਕਰਾਇਆ ਹੋਇਆ ਗਾ, ਮਹੀਨੇ 'ਚ ਵਿਚਾਰੀ ਦੇ ਦੋ ਆਪਰੇਸ਼ਨ ਹੋ ਗਏ। ਉਰੇ ਮੈਨੂੰ ਵੀ ਇਕੱਲੀ ਨੂੰ ਸਾਂਭਣ ਦਾ ਔਖਾ ਸੀ, ਦੋ ਜਾਣਿਆਂ ਤੋਂ ਬਿਨਾਂ ਉਹ ਸਾਂਭੀ ਨਹੀਂ ਜਾਂਦੀ ਸੀ। ਤੇ ਸਾਂਭਣ ਦਾ ਔਖਾ ਸੀ, ਤਾਂ ਕਰਕੇ ਉਹ ਮੇਰੀ ਦੂਜੀ ਨਣਦ ਲਵੇ, ਵੱਡੀ ਲਵੇ, ਆਪਾਂ ਉਹਨਾਂ ਲਵੇ ਵੀ ਚੱਲਾਂਗੇ, ਸੋਮਵਾਰ ਨੂੰ ਜਾਂ ਮੰਗਲਵਾਰ ਤੱਕ ਜਾ ਕੇ ਆਵਾਂਗੇ। ਤੇ ਜਿਹੜੀ ਵੱਡੀ ਨਣਦ ਆ ਮੇਰੀ, ਉਹਦੀ ਸੱਸ ਨੇ ਗੋਡੇ ਪਵਾ ਰੱਖੇ ਨੇ, ਉਹਨੂੰ ਵੀ ਹਨਾ ਵੀ ਫਿਰ ਰੱਖੜੀ ਬੰਨ੍ਹਣ ਦਾ ਇੱਕ ਹੀ ਕਹਿੰਦੀ ਆਇਆ ਨਹੀਂ ਜਾਂਦਾ ਹੈਗਾ, ਆਪਾਂ ਉੱਥੇ ਬਣਾ ਕੇ ਲਿਆਵਾਂਗੇ। ਐਤਕੀ ਕਿਸੇ ਤੋਂ ਨਹੀਂ ਆਇਆ ਜਾਂਦਾ ਹੈਗਾ। ਫਿਰ ਮੈਂ ਕਿਹਾ ਵੀ ਚੱਲ ਕੋਈ ਨਾ, ਵੀ ਅਸੀਂ ਇੱਥੇ ਹੀ ਆ ਜਾਂਗੇ, ਵੀ ਇੱਥੇ ਹੀ ਬੰਨ੍ਹ ਦਿਓ ਤੁਸੀਂ।
ਕੱਲ ਅਸੀਂ ਨਾਲ ਤਾਂ ਲਿਆਂਦਾ ਮਾਮੇ ਦਾ ਪਤਾ। ਹਜੇ ਮੈਂ ਟੋਗਾ ਕੱਢਣਾ ਸੀ, ਟੋਗਾ ਮੈਂ ਫੜਿਆ ਨਹੀਂ ਗਿਆ ਹੈਗਾ, ਟਾਈਮ ਫਿਰ ਰਾਤ ਨੂੰ ਬਾਹਲਾ ਹੋਈ ਜਾਂਦਾ ਸੀ। ਤਾਂ 8 ਤਰੀਕ ਦੀ ਹੈ। ਇੱਕ ਦਿਨ ਤਾਂ ਕਹਿੰਦੇ ਇਕੱਲੇ ਵੀ ਡੀਜੇ ਨੇ, ਇੱਕ ਦਿਨ ਫਿਰ ਉਹ ਆਹ ਨੇ ਗਿੱਧੇ ਵਾਲੇ, ਭੰਗੜੇ ਗਿੱਧੇ ਵਾਲੇ, ਬੋਲੀਆਂ ਵਾਲੇ, ਉਹ ਵੀ ਨੇ। ਦੇਖਾਂਗੇ ਜੇ ਟਾਈਮ ਲੱਗਿਆ ਜਾ ਆਵਾਂਗੇ। ਇੱਕ ਤਾਂ ਮੈਨੂੰ ਧਾਰਾਂ ਦਾ ਔਖਾ ਗਾ ਕਿ ਹੱਥ ਨੇ ਫਿਰ ਧਾਰਾਂ ਕੱਢਣ ਦਾ ਨਾ ਉਹ ਟਾਈਮ ਨਾ ਉਹ ਟਾਈਮ। ਦਿਨੇ ਲਾਉਣੀਆਂ ਚਾਹੀਦੀਆਂ ਨੇ 10-11 ਵਜੇ, ਕੰਮਾਂ ਦੇ ਟਾਈਮ ਨਾਲ ਧਾਰਾਂ ਦੇ ਟਾਈਮ ਨੂੰ ਘਰੇ ਪਹੁੰਚ ਜੇ। ਜਿਹੜੇ ਹੱਥ ਨੂੰ 3-4 ਵਜੇ ਉਹ ਹੁੰਦੀਆਂ ਨੇ, ਉਦੋਂ ਮੈਸਾਂ ਦਾ ਮੱਝਾਂ ਦਾ ਕੰਮ ਹੁੰਦਾ ਗਾ, ਧਾਰਾਂ ਟੋਕੀ ਦਾ ਹੋ ਜਾਂਦਾ ਗਾ। ਚੱਲ ਜੇ ਕੋਈ ਆਖੇ ਲੱਗਿਆ ਤਾਂ ਵਗ ਜਾਂਗੇ, ਇੱਕ ਦਿਨ ਲੇਟ ਕੱਢ ਲਾਂਗੇ ਆ ਕੇ ਧਾਰਾਂ, ਟਾਈਮ ਦੇਖਾਂਗੇ। ਇੱਕ ਮੀਂਹ ਨਹੀਂ ਹਟਦਾ ਹੈਗਾ, ਝੜ ਜਾ ਵਾਲਾ ਹੋਇਆ ਪਿਆ। ਕੱਪੜੇ ਜਿਹੜੇ ਪਾਉਣ ਵਾਲੇ ਉਹ ਨੇ ਉਹ ਰੱਖ ਦੇ ਕਿਸੇ ਚ, ਬਾਕੀ ਦੇ ਸਾਰੇ ਗਠੜੀ ਬੰਨ ਦੇ। ਆਹ ਦੋ ਤਿੰਨ
ਮੈਨੂੰ ਕੀ ਪਤਾ ਗਾ ਹੁਣ ਕਿਹੜੇ ਪਾਉਣ ਵਾਲੇ ਨੇਗੇ।
ਆਹ ਦੋ ਤਿੰਨ ਸੂਟ ਤਾਂ ਮੇਰੇ ਨੇ,
ਪਰ ਥੋੜੇ ਦਿਨਾਂ ਬਾਅਦ ਤਾਂ ਕਹਿ ਦਿੰਦੇ ਉਹ ਕਿੱਥੇ ਨੇ, ਉਹ ਕਿੱਥੇ ਨੇ, ਉਹ ਕਿੱਥੇ ਨੇ।
ਜਾਂ ਤਿੰਨ ਚਾਰ ਸੂਟ ਤਾਂ ਮੇਰੇ ਹੀ ਨਿਕਲ ਆਉਣਗੇ ਜਿਹੜੇ ਮੈਂ ਨਹੀਂ ਪਾਉਂਦੀ, ਕੱਲ੍ਹ ਤੱਕ ਅੱਗ ਲਾ ਦਾਂਗੇ। ਆਹ ਸੂਟ ਮੇਰਾ ਨਵੇਂ ਨੇ, ਕਿਸੇ ਦੇ ਕੰਮ ਨਹੀਂ ਆਏ ਹੈਗੇ, ਸਲਵਾਰਾਂ ਉੱਚੀਆਂ ਕਰਤੀਆਂ, ਨਵੀਂ ਸੂਟ ਨੇ। ਇਹਦੇ ਨਾਲ ਸੂਟ ਬਹੁਤ ਸੋਹਣਾ ਸੀ ਇਹ ਪ੍ਰਿੰਟ, ਸਲਵਾਰਾਂ ਉੱਚੀਆਂ ਹੋਣ ਕਰਕੇ ਮੇਰੇ ਤਾਂ ਆਈ ਨਹੀਂ ਹੈਗੀ। ਇੱਕ ਹੋਰ ਆ ਇੱਥੇ ਹਨਾ, ਪਤਾ ਨਹੀਂ ਉਹ ਵੀ ਅਲਮਾਰੀ 'ਚ ਹੀ ਪਿਆ ਗਾ। ਆਹ ਇੱਕ ਆਹ ਆਉਂਦੀਆਂ ਨੇ, ਨਾ ਇਹ ਘਰੇ ਪਾਉਣ ਦੇ ਨੇ ਨਾ ਇਹ ਬਾਹਰ ਅੰਦਰ, ਆਈਂ ਪਏ ਨੇ, ਇੰਨੇ ਪੈਸੇ ਲਾ ਕੇ ਨਹੀਂ ਸੁੱਟਦੇ ਦੋਏ। ਵੀ ਇੰਨੀ ਉੱਚੀ ਥੋੜੀ ਮੋਟੀ ਤਾਂ ਸਲਵਾਰ ਉੱਚੀ ਹੋ ਜਾ ਹੋ ਜਾ, ਵੀ ਇੰਨੀ ਉੱਚੀ ਪਤਾ ਨਹੀਂ ਕਿਵੇਂ ਕਰਤੀਆਂ ਉਹਨਾਂ ਨੇ। ਮੈਂ ਮੇਰੇ ਗਾਲਾਂ ਪਈਆਂ, ਕਹਿੰਦੇ ਨਵਾਂ ਟੇਲਰ ਭਾਲਦੀ ਰਹਿਣੀ ਆ, ਕਿਸੇ ਤੋਂ ਨਵੀਂ ਭੈਣ ਤੋਂ ਸਮੈਲ ਤੇ ਕਿਸੇ ਤੋਂ ਹੋਰ, ਉਹਨੇ ਸਲਵਾਰਾਂ ਵਾਲੀਆਂ ਉੱਚੀਆਂ ਕਰਤੀਆਂ। ਕੱਲ੍ਹ ਨੂੰ ਫੀਡ ਨਾਲ ਤਾਂ ਲੇਪੀ ਤੇ ਹੁਣ ਭੇਜਾਂਗੇ ਨਾ ਦਾਣਾ। ਫੀਡ ਤਾਂ ਪਈ ਆ ਬੋਤਲ, ਹਲਕੀਆਂ ਪਈਆਂ, ਹਲਕੀ ਹੈਗੀ ਫੀਡ ਵੀ ਹੈਗੀ, ਥੋੜਾ ਜਿਹਾ ਦਾਣਾ ਭੇਜਾਂਗੇ।
ਕੋਈ ਜੀ ਮਸਾਂ ਚੱਲਦੀ ਹੈ।
ਆਹ ਕੀ ਹੈ?
ਹੈਂ?
ਆਹ ਕੀ ਆ?
ਗੋਲੀਆਂ।
ਨਹੀਂ, ਆਹ ਮਿੱਟੀ ਜੀ ਵਾਂਗੂ।
ਫੀਡ।
ਅੱਛਾ।
ਆਟਾ ਤਾਂ ਫਿਰ ਉਹ ਹੋ ਜਾਂਦਾ ਗਾ, ਹਲਕ ਨਾਲ ਲੱਗ ਜਾਂਦਾ ਗਾ। ਫੀਡ ਚ ਪਾ ਦੇ। ਫਿਰ ਆਟਾ ਤਾਂ ਐਂ ਵੀ ਹਲਕ ਨਾਲ ਨਾ ਲੱਗ ਜੇ। ਫੀਡ ਦੀਆਂ ਪਿੰਨੀਆਂ ਮੈਂ ਖਾ ਲਈਦੀਆਂ ਨੇ ਉਹ ਝਾਟੇ ਤੇ ਇਹਨਾਂ ਨੂੰ ਪਤਾ ਨੀ ਵਾਸਨਾ ਆ ਜਾਂਦੀ ਹੁੰਦੀ, ਉਹ ਤਾਂ ਖਾਂਦੀ ਨਹੀਂ ਹੈਗੀ। ਦੋਨਾਂ ਨੂੰ ਇੱਕ ਇੱਕ ਚੱਲਦਾ ਨੀ। ਚਲੋ। ਜਿਹੜਾ ਹੁਣ ਫੀਡ ਬਚ ਗਿਆ ਫਿਰ ਤਾਂ ਉਹ ਆਪਣੀ ਕੱਟੀ ਦੇ ਕੰਮ। ਕੱਟੀ ਨੂੰ ਪਾ ਧਰਦੇ ਨੇ। ਰਾਜੀ ਜੀ ਨਹੀਂ ਹੁੰਦੀਆਂ ਹੈਗੀਆਂ ਮੈਸਾਂ। ਇਸੇ ਜਿਹੀਆਂ ਰਹਿੰਦੀਆਂ ਨੇ। ਖਲਪੇ ਨੂੰ ਅੱਜ ਕੱਖ ਨਹੀਂ ਆਏ ਹੈਗੇ ਆਪਣੇ। ਅੱਜ ਮੀਤ ਨੇ ਘੋਲ ਕਰ ਲਈ, ਕੁਛ ਤਾਂ ਗਿੱਲਾ ਜਿਹਾ ਸੀ। ਗਾਰਾ ਭਰਿਆ ਪਿਆ। ਰਾਤ ਨੂੰ ਟੈਂਕੀ ਰੋਜ਼ ਖਾਲੀ ਹੋ ਜਾਂਦੀ, ਮੈਨੂੰ ਤੜਕੇ ਨਹੀਂ ਪਹਿਲਾਂ ਉੱਠ ਕੇ ਟੈਂਕੀ ਮੋਟਰ ਚਲਾਉਣੀ ਪੈਂਦੀ ਆ। ਇਹ ਖਾਲੀ ਪਤਾ ਨਹੀਂ ਕਿਵੇਂ ਹੋਣ ਲੱਗ ਗਈ। ਹੁਣ ਆਹ ਦਿਖਾਉਣ ਵਾਲਾ ਪਾਈਪ ਪਤਾ ਨਹੀਂ ਕਿਹੜਾ ਕਹਿੰਦੇ ਤੇ ਡੈਡੀ ਕਹਿੰਦਾ ਹੁਣ ਖਰਾਬ ਹੋ ਗਿਆ ਗੇਟ ਵਾਲਾ, ਪਾਣੀ ਵਾਪਸ ਜਾਈ ਜਾਂਦਾ। ਜਗ੍ਹਾ ਨਹੀਂ ਹੈਗੀ ਪਾਉਣ ਨੂੰ, ਕੋਈ ਸੂਟ ਦੀਂਹਦਾ ਨਹੀਂ ਹੁੰਦਾ। ਇੱਕ ਅਲਮਾਰੀ ਜੇ ਆਪਣੇ ਹੋਰ ਆਵੇ, ਫੇਰ ਲੋਟ ਆਊ ਕੰਮ। ਉਧਰ ਵੱਡੀ ਅਲਮਾਰੀ ਭਰੀ ਪਈ ਆ ਜਮੀ। ਕੀ ਕਰੀਏ, ਕਿਹੜਾ ਪਾਈਏ, ਕਿਹੜਾ ਉਹ ਕਰੀਏ। ਆਹ ਸੂਟ ਤਾਂ ਮੈਂ ਬਹੁਤ ਪਾਇਆ ਲਿਆ ਹਨਾ, 3 ਸਾਲ ਹੋ ਗਏ ਨੂੰ। ਨਾ ਉਹ ਕੱਪੜਾ ਖਰਾਬ ਨਹੀਂ ਹੋਇਆ, ਉਹੇ ਜਿਹੀ ਸੂਟ ਪਿਆ ਗਾ, ਕਢਾਈ ਵੀ ਨਹੀਂ ਖਰਾਬ ਹੋਈ ਕੋਈ ਇਹਦੀ। ਸਾਰਾ ਸੂਟ ਇਹ ਉਵੇਂ ਹੀ ਪਿਆ ਗਾ, ਜਮੀ ਖਰਾਬ ਨਹੀਂ ਹੋਇਆ। ਮੈਂ ਪਾਇਆ ਵੀ ਬਹੁਤ ਅੱਜ 3 ਸਾਲ ਹੋ ਗਏ, 3 ਸਾਲ ਹੋ ਗਏ ਸੂਟ ਪਾਉਂਦੀ ਨੂੰ।
ਹਜੇ ਆਹ ਸਮਿਆਉਣ ਵਾਲਾ ਪਿਆ ਗਾ। ਤੇ ਡੈਡੀ ਕਹਿੰਦਾ ਫਿੱਕਾ ਜ਼ਿਆਦਾ ਹੈ ਇਹ ਤਾਂ। ਮੈਂ ਚੱਲ ਸਮਿਆ ਹੀ ਲਊ ਹੁਣ। ਫਿੱਕਾ ਫੁੱਕਾ ਕਦੇ ਫਿੱਕਾ ਵੀ ਕੰਮ ਆ ਜਾਂਦਾ ਗਾ, ਇਕੱਲੇ ਜਾਣੇ ਨੂੰ ਤਾਂ ਸਾਰੇ ਕਿਸੇ ਪਾਸੇ ਜਾਣਾ ਪੈਂਦਾ ਹੈਗਾ, ਫਿੱਕਾ ਫੁੱਕਾ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ ਆ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਹੁਣ ਧਰਦੇ ਹਾਂ ਜੀ ਕੱਪੜੇ ਅਲਮਾਰੀ 'ਚ ਸਮਾਰ ਕੇ ਦੇਖਦੇ ਹਾਂ। ਨਵੇਂ ਅੱਡ ਕੱਢ ਕੇ ਧਰ ਦਾਂਗੇ, ਪੁਰਾਣੇ ਅੱਡ ਕੱਢ ਲਾਂਗੇ। ਜਿਹੜੇ ਸਿੱਟਣ ਵਾਲੇ ਕੱਪੜੇ ਉਹ ਅੱਡ ਕੱਢ ਲਾਂਗੇ। ਸਿੱਟਣ ਵਾਲੇ ਤਾਂ ਮੇਰੇ ਨਿਕਲਣਗੇ ਦੋ ਤਿੰਨ ਸੂਟ, ਹੋਰ ਨਹੀਂ ਹੈਗੇ ਕਿਸੇ ਦੇ, ਮੇਰੇ ਹੀ ਨੇ। ਤੇ ਚਲੋ ਜੀ, ਆਪਾਂ ਕੱਲ੍ਹ ਨੂੰ ਮਿਲਦੇ ਸੋਹਣੇ ਜਿਹੇ ਬਲੌਗ ਦੇ ਨਾਲ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਉਂਦੇ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਤੀਆਂ ਦਾ ਵੀ ਪ੍ਰੋਗਰਾਮ, ਆਪਾਂ ਨੂੰ ਆ ਰਹੇ ਨੇ ਦੋ ਤਿੰਨ ਤੀਆਂ ਦੇ ਪ੍ਰੋਗਰਾਮ, ਆਪਾਂ ਤੁਹਾਨੂੰ ਉੱਥੇ ਵੀ ਜਾਵਾਂਗੇ, ਉਹ ਵੀ ਦਿਖਾਵਾਂਗੇ। ਕੱਲ੍ਹ ਨੂੰ ਮਿਲਦੇ ਹਾਂ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।